ਜਿੱਤ ਉਹਦੇ ਹਿੱਸੇ ਆਉਂਦੀ ਹੈ ਜੋ ਹਾਰ ਤੋਂ ਨਿੱਢ ਨਹੀਂ ਜਾਂਦੇ। ਜੀਵਨ ਵਿੱਚ ਹਰ ਇੱਕ ਇਨਸਾਨ ਸਫਲ ਹੋਣਾ ਚਾਹੁੰਦਾ ਹੈ। ਹਰ ਕੋਈ ਚਾਹੁੰਦਾ ਹੈ ਕਿ ਉਹ ਜਿੱਤਦਾ ਰਹੇ, ਉਚਾਈਆਂ ਨੂੰ ਛੂਹੇ ਤੇ ਦੁਨੀਆ ਵਿੱਚ ਆਪਣਾ ਨਾਂ ਬਣਾਵੇ। ਪਰ ਇਹ ਮੰਜ਼ਿਲ ਉਹਨਾਂ ਨੂੰ ਹੀ ਮਿਲਦੀ ਹੈ ਜੋ ਹਾਰ ਦੇ ਡਰ ਨਾਲ ਨਿੱਢ ਨਹੀਂ ਜਾਂਦੇ। ਕਿਉਂਕਿ ਅਸਲ ਵਿੱਚ ਜਿੱਤ ਕਦੇ ਵੀ ਈਜ਼ੀ ਨਹੀਂ ਹੁੰਦੀ, ਉਹ ਹਮੇਸ਼ਾ ਹੌਸਲੇ ਅਤੇ ਦਲੇਰੀ ਦੀ ਮੰਗ ਕਰਦੀ ਹੈ। ਜਿਹੜਾ ਇਨਸਾਨ ਹਾਰ ਦੇ ਬਾਅਦ ਵੀ ਠੀਕ ਹੋ ਕੇ ਉੱਠ ਜਾਂਦਾ ਹੈ, ਦੁਬਾਰਾ ਕੋਸ਼ਿਸ਼ ਕਰਦਾ ਹੈ ਤੇ ਹੌਸਲਾ ਨਹੀਂ ਛੱਡਦਾ, ਅੰਤ ਵਿੱਚ ਸਫਲਤਾ ਉਸਦੇ ਕਦਮ ਚੁੰਮਦੀ ਹੈ। ਇਤਿਹਾਸ ਦੇ ਪੰਨੇ ਭਰਪੂਰ ਹਨ ਉਹਨਾਂ ਨੇ ਲੋਕਾਂ ਦੀਆਂ ਕਹਾਣੀਆਂ ਨਾਲ, ਜਿਨ੍ਹਾਂ ਨੇ ਕਈ ਵਾਰ ਹਾਰ ਦੇਖੀ ਹੈ, ਪਰ ਹਾਰ ਮੰਨੀ ਨਹੀਂ। ਅਜੀਤ ਸਿੰਘ, ਭਗਤ ਸਿੰਘ, ਕੌਮੀ ਸੂਰਮੇ, ਖਿਡਾਰੀ ਜਾਂ ਵੱਡੇ ਵਪਾਰੀ, ਸਾਰੇ ਕਿਸੇ ਨਾ ਕਿਸੇ ਵਕਤ ਹਾਰ ਕੇ ਹੀ ਲੰਘੇ, ਪਰ ਉਹਨਾਂ ਨੇ ਹਾਰ ਨੂੰ ਅੰਤ ਨਹੀਂ ਮੰਨਿਆ। ਹਾਰ ਇੱਕ ਅਜਿਹਾ ਅਨੁਭਵ ਹੈ ਜੋ ਇਨਸਾਨ ਨੂੰ ਮਜ਼ਬੂਤ ਬਣਾਉਂਦਾ ਹੈ। ਜੇਕਰ ਅਸੀਂ ਹਾਰ ਤੋਂ ਸਿੱਖ ਲਈਏ ਤਾਂ ਉਹ ਸਾਡੀ ਅਗਲੀ ਜਿੱਤ ਦੀ ਪਹਿਲੀ ਢਿੱਡ ਬਣ ਜਾਂਦੀ ਹੈ। ਹਰ ਇੱਕ ਅਸਫਲਤਾ ਅੰਦਰੋਂ ਕੋਈ ਨਾ ਕੋਈ ਸਿੱਖ ਲੁਕਾ ਕੇ ਹੋਇਆ ਹੁੰਦਾ ਹੈ। ਇਸ ਲਈ ਹਾਰ ਆਉਣ 'ਤੇ ਘਬਰਾਉਣਾ ਨਹੀਂ, ਬਲਕਿ ਸੋਚਣਾ ਚਾਹੀਦਾ ਹੈ ਕਿ ਅਗਲੀ ਵਾਰੀ ਕਿਵੇਂ ਚੰਗਾ ਕਰ ਸਕਦੇ ਹਾਂ। ਹਾਰ ਤੋਂ ਨਿੱਢ ਜਾਣਾ ਆਸਾਨ ਹੁੰਦਾ ਹੈ, ਪਰ ਉੱਥੇ ਹੀ ਅਸਲ ਟੈਸਟ ਹੁੰਦਾ ਹੈ। ਜਿੱਤ ਕਿਸਮਤ ਨਾਲ ਨਹੀਂ, ਹੌਸਲੇ ਅਤੇ ਸਤਤ ਮਿਹਨਤ ਨਾਲ ਮਿਲਦੀ ਹੈ। ਜੋ ਆਪਣੇ ਉੱਤੇ ਭਰੋਸਾ ਰੱਖਦੇ ਹਨ, ਜੋ ਰੁਕਦੇ ਨਹੀਂ, ਉਹੀ ਅਖੀਰ ਵਿੱਚ ਫਤਿਹ ਹਾਸਲ ਕਰਦੇ ਹਨ।
ਇਸ ਲਈ ਜੇਕਰ ਤੂੰ ਜਿੱਤਣਾ ਚਾਹੁੰਦਾ ਹੈ ਤਾਂ ਹਾਰ ਨੂੰ ਆਪਣੇ ਰਸਤੇ ਦੀ ਰੁਕਾਵਟ ਨਹੀਂ, ਸਿੱਖ ਦੀ ਸੁਗਾਤ ਸਮਝ। ਕਿਉਂਕਿ ਜਿੱਤ ਉਹੀ ਦੇ ਹਿੱਸੇ ਆਉਂਦੀ ਹੈ ਜੋ ਹਾਰ ਤੋਂ ਨਿੱਘ ਨਹੀਂ ਜਾਂਦੇ।